ਗੁਰੂ ਚੇਲੇ ਦਾ ਰਿਸ਼ਤਾ ਹੋਇਆ ਤਾਰ-ਤਾੜ 22 ਸਾਲ ਦੇ ਨੌਜਵਾਨ ਚੇਲੇ ਵੱਲੋਂ ਆਪਣੇ ਗੁਰੂ ਦਾ ਹੀ ਕਰ ਦਿੱਤਾ ਗਿਆ ਕਤਲ ਉਸ ਤੋਂ ਬਾਅਦ ਸਸੰਸਨੀ ਫੈਲ ਗਈ ਤੁਹਾਨੂੰ ਜਾਣਕਾਰੀ ਹੀ ਹੋਏਗੀ ਬੀਤੇ ਦਿਨੀ ਦਮਦਮੀ ਟਕਸਾਲ ਦੇ 13ਵੇਂ ਮੁਖੀ ਸੰਤ ਬਾਬਾ ਕਰਤਾਰ ਸਿੰਘ ਖਾਲਸਾ ਭਿੰਡਰਾਂ ਵਾਲੇ ਦੇ ਭਤੀਜੇ ਸੰਤ ਸਮਾਜ ਦੇ ਮੁਖ ਬੁਲਾਰੇ ਭਾਈ ਬਲਵਿੰਦਰ ਸਿੰਘ ਖਾਲਸਾ ਦਾ ਬਟਾਲਾ ਦੇ ਅਧੀਨ ਪਿੰਦੇ ਕਸਬਾ ਕੁਮਾਨ ਦੇ ਨਜ਼ਦੀਕ ਗੁਰਦੁਆਰਾ ਗੁਰੂ ਅਮਰਦਾਸ ਸਾਹਿਬ ਜੀ ਦੀ ਅਟਵਾਲ ਪੁਲ ਦੇ ਬੀਤੀ ਰਾਤ ਨੂੰ 22 ਸਾਲਾ ਦੇ ਨੌਜਵਾਨ ਜਿਹੜਾਗਾ ਸੀ ਏਲਾ ਉਹਨਾਂ ਦੱਸਿਆ ਜਾ ਰਗਾ ਉਹਦੇ ਵੱਲੋਂ ਕਤਲਕਾਰ ਦੱਸਿਆ ਗਿਆਗਾ ਜੀ ਹਾਂ ਪਰਿਵਾਰਿਕ ਮੈਂਬਰਾਂ 'ਤੇ ਇਨਜਾਮ ਜੜੇ ਲਗਾਏ ਜਾ ਰਹੇ ਕਿ ਨਹੀਂ ਇਲਾਕਾ ਨਿਵਾਸੀਆਂ 'ਤੇ ਇਨਜਾਮ ਲਗਾਏ ਜਾ ਰਹੇ ਕਿ ਨਹੀਂ ਪੁਲਿਸ ਵੱਲੋਂ ਜਾਂਚ ਕੀਤੀ ਜਾ ਰਹੀ ਹੈ ਕਿ ਨਹੀਂ ਪੁਲਿਸ ਦੇ ਵੱਡੇ ਅਧਿਕਾਰੀ ਕੀ ਕਹਿ ਰਹੇ ਨੇ ਤੁਹਾਨੂੰ ਦੱਸਦੇ ਹਾਂ ਲੇਕਿਨ ਤੁਹਾਨੂੰ ਇਹ ਵੀ ਜਾਣਕਾਰੀ ਦਿੰਨੇ ਆ ਕਿ ਤਕਰੀਬਨ ਕਾਫੀ ਲੰਬੇ ਸਮੇਂ ਤੋਂ ਇਹ ਪ੍ਰਚਾਰ ਕਰਦੇ ਪਏਗੇ ਸੀ ਲੇਕਿਨ ਹੁਣ ਤਾਂ ਹਾਲਾਤ ਇਸ ਤਰ੍ਹਾਂ ਦੇ ਬਣਦੇ ਜਾ ਰਹੇ ਗਏ ਆ ਕਿ ਨੌਜਵਾਨ ਲੋਕ ਜਿਨ੍ਹਾਂ ਦੀ ਮੁਛ ਵੀ ਨਹੀਂ ਅਜੇ ਨਿਕਲੀ ਹੁੰਦੀ ਉਹ ਕ੍ਰਾਈਮ ਦੇ ਵਿੱਚ ਪੈ ਜਾਂਦੇ ਗਿੰਨੇ ਕਾਫੀ ਜਿਹੜੀ ਜਵਾਨੀ ਚੇਲਾ ਦੇ ਵਿੱਚ ਬਤੌਣੀ ਸ਼ੁਰੂ ਕਰ ਦਿੰਦੇ ਨੇ ਇੱਕ ਤਾਜ਼ਾ ਹੀ ਮਾਮਲਾੜਾ ਦੇਖਣ ਨੂੰ ਮਿਲਿਆ ਹੈ ਜਿਹੜਾ ਕਿ ਚੇਲਾਗਾ ਸੀ ਉਹਨਾਂ ਕੋ ਆਪਣੇ ਗੁਰੂ ਕੋਲੋਂ ਸਿੱਖਦਾਗਾ ਸੀ ਸੰਗਤ ਕਰਦਾਗਾ ਸੀ ਉਹਨਾਂ ਦੀ ਲੇਕਿਨ ਕਿਸੇ ਕਾਰਨ ਪਿੱਛੋਂ ਉਹਨਾਂ ਦਾ ਕਤਲ ਕਰਨ ਤੋਂ ਬਾਅਦ ਉਹ ਤੋਂ ਫਰਾਰ ਹੋ ਗਿਆ ਫੋਨ ਪੁਲਿਸ ਜਾਂਚ ਕਰਦੀ ਪਈਏ ਕਿ ਕੀ ਨਿਕਲ ਕੇ ਸਾਹਮਣੇ ਆਏਗਾ ਇਹ ਤਾਂ ਆਉਣ ਵਾਲਾ ਸਮਾਂ ਦੱਸੇਗਾ ਫਿਲਹਾਲ ਤਾਰੂ ਕਾਇਨ ਤਸਵੀਰਤ ਹੋਣੇ ਪਏ ਗਿਆ ਉਸ ਬਜ਼ੁਰਗ ਗੁਰੂ ਦੀਆਂ ਉਹ ਨਾਲ ਦੇ ਨਾਲ ਉਸ ਦੇ ਵੱਡੇ ਅਧਿਕਾਰੀ ਤੇ ਇਲਾਕਾ ਨਿਵਾਸੀ ਕੀ ਕਿਸੇ ਬਨੇ ਰੋਕ ਸਕਦੇ ਚੰਨ ਦੇ ਨਾਲ ਉਹ ਇਹ ਬੜੀ ਮੰਦਭਾਗੀ ਘਟਨਾ ਹੈ ਬਾਬਾ ਬਲਦਰੀ ਵੀਰੇ ਇਥੇ ਮੁਖਸ਼ੇਵাদার ਸੀ ਇਸ ਗੁਰੂ ਸਾਹਿਬ ਦੇ ਉਹਨਾਂ ਦਾ ਰਾਤ ਕਤਲ ਹੋ ਗਿਆ ਤੁਹਾਨੂੰ ਸਭ ਨੂੰ ਪਤਾ ਹੀ ਹੈ ਇਸ ਕਤਲ ਜਿਹੜਾ ਮੁਕਦੂਸ਼ੀ ਆ ਉਹ ਰਵਨਜੀਤ ਆ ਸਲਾਪੁਰ ਪਿੰਡ ਦਾ ਰਹਿਣ ਵਾਲਾ ਉਹ ਉਹਨਾਂ ਦਾ ਸੇਵਾਦਾਰ ਸੀਗਾ ਉਹਨਾਂ ਦੀ ਰਾਤ ਨੂੰ ਜੋ ਸਾਨੂੰ ਹੁਣ ਤੱਕ ਨਜ਼ਰ ਆ ਰਿਹਾ ਕਿ ਸ਼ਾਇਦ ਉਹਨਾਂ ਦੀ ਸੇਵਾ ਕਰ ਰਿਹਾ ਸੀ ਅੰਦਰ ਉਸ ਤੋਂ ਬਾਅਦ ਉਹਨੇ ਉਹਨਾਂ ਦਾ ਮਰਡਰ ਕਰਤਾ ਵੀ ਹੈਵ ਐਮਪੀਰ ਐਵੀਡੈਂਸ ਸਾਡ ਕੋ ਪੂਰਾ ਕਲੀਅਰ ਐਵੀਡੈਂਸ ਹੈ ਕਿ ਮਰਡਰ ਉਹਨੇ ਕੀਤਾ ਕਿ ਉਹ ਉਸ ਤੋਂ ਬਾਅਦ ਉਹ ਦੌਰ ਦਾ ਵੀਡੀਓ ਚ ਨਜ਼ਰ ਆ ਰਿਹਾ ਹੈ ਉਹਦਾ ਵਾਜ਼ਿਆ ਹੋਇਆ ਜਿਸ ਐਸਾਨ ਗਲਤੀ ਕਰ ਬੈਠਦਾ ਉਹਨੂੰ ਅਹਿਸਾਸ ਹੋ ਜਾਂਦਾ ਕਿ ਮੈਂ ਗਲਤੀ ਕੀਤੀ ਹੈ ਉਹਦੇ ਮਦਦੋਂ ਕੋ ਉਹ ਦੌਰ ਦਾ ਦਰੂਦ ਦੌਰ ਦਾ ਫਰੰਟ ਤੇ ਫਿਰ ਉਹ ਸਬਾ ਪਿੱਛੋਂ ਦੀ ਗੇਟ ਤੋਂ ਨਿਕਲ ਕੇ ਚਲਾ ਗਿਆ ਮਰਡਰ ਦਾ ਅਸੀਂ ਪਰਚਾ ਦਰਜ ਕਰ ਲਿਆ ਜਿਹੜਾ ਦੋਸ਼ੀ ਆ ਉਹਦੇ ਉੱਪਰ ਰੇਡ ਕੀਤੇ ਜਾ ਰਹੇ ਆ ਵੀ ਆਰ ਰੌਲਡ ਅਪ ਸਮ ਪੀਪਲ ਐਂਡ ਵੈਰੀ ਸੂਨ ਵੀ ਵਿਲ ਕੈਚ ਸਰ ਕੀ ਕਰ ਰਹੇ ਨੇ ਮਰਡਰ ਉਹ ਯਸਲ ਤੇ ਈ ਭਜਾਈ ਆ ਉਹ ਜਦੋਂ ਅਸੀਂ ਉਹਨੂੰ ਫੜਾਂਗੇ ਕਿਊਜ਼ ਦੀ ਕੋਸ਼ਿਸ਼ ਕਰਾਂਗੇ ਉਹਦੇ ਨਜ਼ਰ ਆਏਗਾ ਬਟ ਇਟ ਇਜ਼ ਕਲੀਅਰ ਕਿ ਜੋ ਕੁਝ ਹੋਇਆ ਉਹ ਬੰਦ ਕਮਰੇ ਦੇ ਅੰਦਰ ਹੋਇਆ ਉਹ ਸ਼ਾਇਦ ਉਹਦੀ ਲੱਤਾਂ ਦੀ ਮ사ਜ ਕਰ ਰਿਆ ਸੀਗਾ ਕਿਸੇ ਗੱਲ ਤੋਂ